ਸ਼ੇਰਾਂਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਲਓ ਜੀ, ਆਪਣੀ ਗੱਡੀ ਹੋ ਗਈ ਤਿਆਰ। ਫੋਨ ਆ ਗਿਆ, ਕਹਿੰਦੇ ਗੱਡੀ ਕਰ ਲਓ ਪਿਕ, ਤੇ ਚੱਲੇ ਹੁਣ ਗੱਡੀ ਪਿਕ ਕਰਨ। ਪੂਰੇ 10 ਦਿਨਾਂ ਬਾਅਦ ਅੱਜ ਗੱਡੀ ਹੋਈ ਤਿਆਰ।
12 ਦਿਨਾਂ ਬਾਅਦ।
12 ਦਿਨਾਂ ਬਾਅਦ, 12 ਦਿਨ ਲੱਗ ਗਏ। ਤੇ ਆਪਣੇ ਬਾਈ ਨੇ ਗੱਡੀ ਲੈਣੀ ਸੀਗੀ ਤੇ ਗੱਡੀ ਆਪਾਂ ਲੈ ਲਈ ਆ। ਤੇ ਹਜੇ ਥੋੜ੍ਹਾ ਜਿਹਾ ਡਾਊਨ ਪੇਮੈਂਟ ਥੋੜ੍ਹੀ ਕਰ ਦਿੱਤੀ ਆ 1000। ਤੇ ਆਪਾਂ ਆਏ ਆ ਸਟੀਅਰਿੰਗ ਕਾਰ ਵਾਲਿਆਂ ਦੇ ਆਏ ਆ, ਇਹਨਾਂ ਦੀ ਡੀਲ ਬਹੁਤ ਵਧੀਆ। ਇੱਥੇ ਕਾਰਾਂ ਦੇਖੋ ਕਿੰਨੀਆਂ ਆਪਸ਼ਨਾਂ ਖੜੀਆਂ ਇਹਨਾਂ ਕੋਲ, ਤੁਸੀਂ ਅਲੱਗ-ਅਲੱਗ ਵੈਰਾਈਟੀ ਇੱਥੋਂ ਚੂਜ਼ ਕਰ ਸਕਦੇ ਆ। ਤੇ ਇਹਦੀ ਜੇ ਲੋਕੇਸ਼ਨ ਤੁਹਾਨੂੰ ਮੈਂ ਦੱਸ ਦਵਾਂ, ਇਹਦੀ ਲੋਕੇਸ਼ਨ ਹੈਗੀ ਆਪਣਾ ਗੁਰੂ ਘਰ, ਤਾਕਾਨੇਨੀ ਗੁਰੂ ਘਰ ਆ ਜਿਹੜਾ, ਇਹ ਸਪਾਰਟਾ ਡਰਾਈਵ ਤੋਂ ਲੈਫਟ ਹੁੰਦਾ ਆ ਰੋਡ, ਸਪਾਰਟਾ ਡਰਾਈਵ ਤੋਂ ਲੈਫਟ ਹੁੰਦਾ ਆ। ਤੇ ਤੁਸੀਂ ਇੱਥੇ ਆ ਕੇ ਆਹ ਵਾਲੀ ਬਿਲਡਿੰਗ ਤੇ ਆ ਜਾਓ, ਸਟੀਅਰਿੰਗ ਕਾਰ ਵਾਲਿਆਂ ਦੇ ਬਹੁਤ ਵਧੀਆ ਪ੍ਰਾਈਸ ਤੇ ਗੱਡੀ ਦਿੰਦੇ ਆ। ਜਿੱਦਾਂ ਆਹ ਵਾਲੇ ਰੋਡ ਤੇ ਆ, ਆਪਣੇ ਗਾਂਹ ਜਾ ਕੇ 19 ਨੰਬਰ ਪੈਂਦਾ ਆ, 19 ਨੰਬਰ ਬਿਲਡਿੰਗ ਦੇ ਵਿੱਚ। ਬਾਏ ਕਰ ਲਈ ਕਾਰ ਆਪਾਂ ਹੁਣ। ਆਹ ਬਾਈ ਨੇ ਆਪਾਂ ਨੂੰ ਕੌਫੀ ਨਾਲ ਦਿੱਤੀ ਆ, ਇੱਕ ਕਾਰ ਨਾਲ ਇੱਕ ਕੌਫੀ। ਆਹ ਭਾਈ ਸਾਹਿਬ ਹੁਣਾਂ ਕੋਲ ਗੱਡੀ ਲੈ ਕੇ ਇੱਥੇ ਡੀਲ ਕਰ ਸਕਦੇ ਆ। ਹੈਂ? ਆਹ ਦੇਖੋ, ਆਹ ਸਾਰੀਆਂ ਗੱਡੀਆਂ ਮਿਲੂਗੀਆਂ ਤੁਹਾਨੂੰ, ਟੱਚ ਨਹੀਂ ਕਰ ਸਕਦੇ। ਕਹਿੰਦੇ ਦੇਖੀ ਜਾ ਪਰ ਛੇੜੀਂ ਨਾ। ਡੀਲ ਹੋ ਗਈ ਡਨ ਆਪਣੀ ਗੱਡੀ ਦੀ।
Thank you, brother.
All right. I'll give you a ring when the car is ready.
Yeah, and is it got a two keys? That's the only thing left.
Received only the SD card for this.
ਕੀ ਕਹੂੰਗਾ ਗੱਡੀ ਨੂੰ, ਵਧਾਈਆਂ ਹੋ ਗਈਆਂ ਤੇਰੇ ਹੁਣ।
ਤੁਹਾਨੂੰ ਜ਼ਿਆਦਾ ਵਧਾਈਆਂ ਭਾਈ, ਵੱਡਿਆਂ ਨੂੰ।
ਹਲੇ ਤਾਂ ਗੱਡੀ ਮੰਗੇ ਨੇ, ਨਵੀਂ ਗੱਡੀ ਲੈ ਲਈ ਨਿਊਜ਼ੀਲੈਂਡ 'ਚ। ਪਾਰਟੀ ਹੋ ਗਈ ਮੰਗੇ ਤੇਰੇ ਸਿਰ।
ਭਾਜੀ, ਪਾਰਟੀ ਹੋ ਗਈ ਜੀ, ਸਹੀ ਗੱਲ।
ਪਾਰਟੀ ਹੋ ਗਈ, ਪਾਰਟੀ ਕਰਾਂਗੇ ਹੁਣ, 2 ਦਿਨ ਅਟ ਕੇ ਕਰਾਂਗੇ ਪਾਰਟੀ। ਗੱਡੀ ਲੈ ਲਈ ਆ, ਲਈ ਵੀ ਹਾਈਬ੍ਰਿਡ ਆ ਮਾਮੇ ਨੇ। ਐਵਰੇਜ ਆਣੀ ਇਹਦੀ 20 ਤੋਂ 25 ਦੀ, 25 ਤੋਂ 25 ਤੱਕ ਐਵਰੇਜ ਆ ਜਾਣੀ ਸੌਖੀ। ਹੈਗੀ ਵੀ ਟੋਇਟਾ ਵਾਲਿਆਂ ਦੀ ਨਾਲੇ। ਆ ਇੱਥੇ ਆਏ ਆਪਾਂ ਗੱਡੀ ਲੈਣ। ਆ ਇਹਨਾਂ ਦੀ ਕੰਪਨੀ ਦਾ ਨਾਮ ਆ ਇਹਦਾ, ਸਟੀਅਰਿੰਗ ਕਾਰਸ। ਆਹ ਕੰਪਨੀ ਦਾ ਨਾਮ ਆ ਸਟੀਅਰਿੰਗ ਕਾਰਸ। ਇੱਥੇ ਆਏ ਆਪਾਂ ਗੱਡੀ ਲੈਣ, ਵਧੀਆ ਪ੍ਰਾਈਸ 'ਚ ਗੱਡੀ ਮਿਲ ਗਈ ਆਪਾਂ ਨੂੰ। ਆਹ ਗੱਡੀ ਦਾ ਨੰਬਰ ਪਲੇਟ ਵੀ ਆਪਾਂ ਨੂੰ ਨਵੀਂ ਲੈ ਕੇ ਦਿੱਤੀ ਇਹਨਾਂ ਨੇ। ਇਹ ਨਿਊਜ਼ੀਲੈਂਡ ਫਸਟ ਕਾਰ ਆ ਜਿੱਦਾਂ, ਇਹ ਹਾਈਬ੍ਰਿਡ ਵਾ, ਐਕੁਆ ਇਹਦਾ ਹੈਗਾ ਆ ਮਾਡਲ। ਤੋਰਨ ਲਈ ਗਾਂਹ ਨੂੰ, ਸੀਟਾਂ ਪੂਰੀਆਂ ਹੀਟਡ ਆ, ਪੂਰੀ ਘੈਂਟ ਆ ਵਿੱਚੋਂ। ਲੁੱਕ ਦੇਖੋ ਗੱਡੀ ਦੀ।
ਟਾਇਰ ਪੂਰੇ ਨਵੇਂ ਪਾ ਕੇ ਦਿੱਤੇ ਆ ਬਾਈ ਹੁਣੀ। ਹਾਈਬ੍ਰਿਡ ਗੱਡੀ ਆ, ਕੈਮਰਾ, ਰਿਵਰਸ ਕੈਮਰਾ ਨਾਲ ਆ। ਤੇ ਜਿਹੜੀਆਂ ਇਹਦੀਆਂ ਲਾਈਟਾਂ ਆ, ਇਹ 'ਚ ਸਪੈਸ਼ਲਿਟੀ ਇਹ ਆ ਲਾਈਟਾਂ ਦੇ ਵਿੱਚ, ਇਹ ਕਲੀਨ ਕਰਦੇ ਰਹਿੰਦੇ ਆਪਣੇ ਆਪ ਜਿੱਦਾਂ। ਤੇ ਇਹਦੇ ਵਿੱਚ ਨਾ ਜਿੱਦਾਂ ਚਿੱਟਾ ਚਿੱਟਾ ਨਹੀਂ ਉੱਪਰ ਲਾਈਟਾਂ ਦੇ ਉੱਪਰ ਜੰਮ ਜਾਂਦਾ ਹੁੰਦਾ, ਇਹ ਲਾਈਟਾਂ ਦੇ ਉੱਪਰ ਨਹੀਂ ਚਿੱਟਾ ਚਿੱਟਾ ਜੰਮਣਾ ਹੈਗਾ। ਇਹਦੇ ਵਿੱਚ ਕੋਈ ਸਿਸਟਮ ਜਿਹਾ ਸੈੱਟ ਕੀਤਾ ਹੋਇਆ, ਉਹਦੇ ਨਾਲ ਕਲੀਨ ਹੁੰਦੀਆਂ ਰਹਿੰਦੀਆਂ ਆਪਣੇ ਆਪ ਇਹ। ਇਹ ਚੀਜ਼ ਦੇਖ ਕੇ ਇਹਦੀ ਵਧੀਆ ਆ। ਵੀਲ ਅਲੋਏ ਪਾਏ ਹੋਏ ਆ, ਟਾਇਰ ਪੂਰੇ ਨਿਊ ਆ। ਬਾਈ ਸਟੀਅਰਿੰਗ ਕੱਟ ਕੱਟ ਐਕਸਾਈਟਡ ਐ ਇੰਨਾ ਹੋਇਆ ਪਿਆ। ਲੈ ਤਾਂ।
ਭਾਜੀ, ਐਕਸਾਈਟਮੈਂਟ ਤਾਂ ਹੁੰਦੀ ਆ ਭਾਜੀ ਫੇਰ।
ਕੀ ਕਹੂੰਗਾ ਹੋਰ, ਕੀ ਫਰਕ ਆ ਇੱਥੇ ਤੇ ਇੰਡੀਆ ਦੀ ਗੱਡੀ ਦੇ ਖਰੀਦਣ 'ਚ ਕੀ ਫਰਕ ਆ?
ਬਹੁਤ ਜ਼ਿਆਦਾ ਫਰਕ ਆ ਭਾਜੀ ਯਾਰ।
ਕਿੰਨਾ ਕੁ?
ਕਾਫੀ ਆ।
ਫਰਕ ਆ ਕਾਫੀ। ਕੋਈ ਐਕਸਪੀਰੀਅੰਸ ਕੋਈ? ਹਾਂ, ਖੁਸ਼ ਹੋਇਆ ਪਿਆ। ਕੋਈ ਵਰਡ ਨਹੀਂ ਹੈਗੇ ਬੋਲਣ ਵਾਸਤੇ ਤੂੰ।
ਖੁਸ਼ੀ ਆ ਭਾਜੀ, ਬਹੁਤ ਸਮੇਂ ਬਾਅਦ।
ਹਾਂ, ਆਹ ਰਿਪੇਅਰ ਸਲਿੱਪ ਜੋ ਵੀ ਇਹਨਾਂ ਨੇ ਕੀਤਾ ਆ, ਕੱਢਿਆ ਇੱਥੋਂ ਸਿਸਟਮ ਚੋਂ। ਲੈ ਸਾਡਾ ਬੰਦਾ ਆ ਗਿਆ ਆ। ਹੌਲੀ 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 ਭਰਾਵਾ, ਹੌਲੀ, ਉਹ ਹੌਲੀ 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 ਸਪੀਡਾਂ ਦਿੰਦਾ ਆਇਆ ਬੰਦਾ। ਸਪੈਸ਼ਲ ਆਪਾਂ ਆਫੀਸਰ ਸੱਦਿਆ ਚੈਕਿੰਗ ਵਾਸਤੇ, ਸਪੈਸ਼ਲ ਆਇਆ ਬੰਦਾ, ਬੰਦਾ ਆਇਆ ਚੈਕਿੰਗ ਕਰਨ ਵਾਸਤੇ ਸਪੈਸ਼ਲ। ਲਓ ਜੀ, ਸਪੈਸ਼ਲ ਚੈਕਿੰਗ ਹੋ ਰਹੀ ਹੈ ਹੁਣ।
ਮੰਗਿਆ, ਨਾ ਘੁਮਾ, ਨਾ ਘੁਮਾ।
ਪੂਰਾ ਚੈਕਿੰਗ ਚੱਲ ਰਹੀ ਹੈ ਜੀ। ਹਾਂ ਤਾਂ ਮੈਂ ਦੱਸਿਆ, ਹਾਂ ਤਾਂ ਦੱਸਤਾ ਓਏ ਮਾਮਾ। ਦੇਖਿਆ, ਆਂਦਾ ਹੀ ਗਰਮ ਹੋ ਗਿਆ।
ਕੀ ਕਹਿੰਦਾ?
ਹਾਂ, ਵੀਡੀਓ ਚੱਲਦੀ ਪਈ ਆ।
ਵੀਡੀਓ ਭਰਾਵਾ ਉਹਦੀ ਬਣਾ ਲਈ ਜਦੋਂ।
ਸੀਟਾਂ ਤਾਂ ਗਰਮ ਹੁੰਦੀਆਂ ਭਾਜੀ।
ਉਹ ਸੀਟਾਂ ਦੇਖ ਕੇ ਆਇਆ, ਲਾਈਟਾਂ ਤਾਂ ਪਾਤੀਆਂ।
ਪਰ ਆਹ ਨਵੀਂ ਨਹੀਂ ਪਾਈ ਇਹਨਾਂ ਨੇ, ਪਾਲਿਸ਼ ਪੂਲਿਸ਼ ਮਾਰੀ ਨਾ।
ਉਹ ਕੋਈ ਨਹੀਂ।
ਉਹ ਇੰਨਾ ਕੁ ਤਾਂ ਚੱਲਦਾ ਮੰਗੇ।
ਇਹ ਰਹਿ ਗਿਆ। ਇਹ ਕਹਿੰਦੇ ਸੀ ਟੱਚ ਅਪ ਕਰ ਦਿੰਦੇ।
ਹੋ ਗਏ 12 ਦਿਨ ਹੋ ਵੀ ਗਏ।
ਸ਼ਨੀਵਾਰ, ਪਿਛਲੇ ਤੋਂ ਪਿਛਲੇ ਸ਼ਨੀਵਾਰ ਦੀ ਗਏ ਵਾ ਆਪਾਂ।
ਅੱਛਾ। ਆਪਾਂ ਵਿੱਚੋਂ ਤਾਂ ਗਏ ਸੀ ਪਿਕ ਕਰਨ, ਬਟ ਥੋੜਾ ਜਿਹਾ ਨਾ ਕੰਮ ਜਿਹਾ ਹੋਰ ਉਹਨਾਂ ਨੇ ਸਹੀ ਕੀਤਾ ਸੀ, ਟੱਚ ਅਪ ਥੋੜਾ ਰਹਿੰਦਾ ਸੀਗਾ ਤੇ ਟੱਚ ਅਪ ਦੇ ਨਾਲ ਫਿਰ ਉਹੀ ਆ ਹੁਣ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਤੁਹਾਨੂੰ ਦਿਖਾਉਂਦਾ ਮੇਰਾ ਬਗੀਚਾ। ਆਹ ਦੇਖੋ ਮੇਰੇ ਗੰਨੇ। ਆਹ ਮੇਰੇ ਗੰਨੇ ਆ, ਆਹ ਮੇਰੀਆਂ ਵੱਡਾਂ ਆ।
ਆਪਾਂ ਆਏ ਆ ਨਾ ਅੱਜ ਗੱਡੀ ਚੱਕਣ ਆਏ ਆ, ਤੇ ਆਪਾਂ ਨੂੰ ਨਾ ਥੋੜ੍ਹਾ ਜਿਹਾ ਟਾਇਰ ਦਾ ਡਾਊਟ ਜਿਹਾ ਪੈ ਗਿਆ ਜਿੱਦਾਂ, ਕਿਉਂਕਿ ਜਿਹੜੀਆਂ ਹੋਰ ਐਕੁਆ ਕਾਰਾਂ ਨਾ, ਉਹਦੇ ਵਿੱਚ 15 ਨੰਬਰ ਯੂਜ਼ ਹੁੰਦੇ ਜਿਹਦਾ ਜਿਹੜਾ ਟਾਇਰ ਵਾ, ਜਿਹੜਾ ਸਾਈਜ਼ ਵਾ, ਤੇ ਬਟ ਸਾਡੀ ਵਾਲੀ ਕਾਰ ਦੇ ਵਿੱਚ ਹੈਗਾ ਨੰਬਰ 14। ਤੇ ਮੈਂ ਕਿਹਾ ਉਹ ਵਾਲਾ ਚੈੱਕ ਕਰਕੇ ਦੱਸੋ, ਹੋਰ ਨਾ ਬਾਅਦ ਵਿੱਚ ਜਿੱਦਾਂ ਨਾ ਤੁਹਾਡਾ, ਇੱਕ ਮਿੰਟ, ਕੀ ਹੋਇਆ? ਨਾ ਨਾ, ਕੋਈ ਗੱਲ ਨਹੀਂ, ਫੜਨ ਦਾ ਕੋਈ ਚੱਕਰ ਨਹੀਂ। ਤੇ ਉਹਦੇ ਵਿੱਚ ਮੈਂ ਕਿਹਾ ਇਹ ਨਾ ਹੋਰ ਨਾ ਹੋਵੇ ਨਾ ਕਿ ਜਿੱਦਾਂ ਐਵਰੇਜ ਵਗੈਰਾ ਘੱਟ ਦੇ ਦੇਵੇ ਜਾਂ ਜਿੱਦਾਂ ਸਲਿੱਪ ਵਗੈਰਾ ਜਿੱਦਾਂ ਕਰੇ ਨਾ। ਤੇ ਉਹਦਾ ਸੀਗਾ ਆਪਾਂ ਥੋੜ੍ਹਾ ਜਿਹਾ ਆਪਾਂ ਨੂੰ ਡਾਊਟ, ਉਹ ਆਪਾਂ ਹੁਣ ਕਲੀਅਰ ਕਰਦੇ ਹਾਂ, ਤੇ ਕਲੀਅਰ ਕਰਕੇ ਫਿਰ ਆਪਾਂ ਲੈ ਜਾਣੀ, ਆਪਣੀ ਤਿਆਰ ਹੋ ਜਾਣੀ ਹੈ ਗੱਡੀ। ਠੀਕ ਹੈ ਜੀ। ਮੰਗਾ ਪੇਪਰ ਵਰਕ ਪੂਰਾ ਕਰਦਾ ਪਿਆ ਹੈ, ਤਿਆਰ ਆ। ਦੇਖੋ ਗੱਡੀ ਬਸ ਹੁਣ ਚੱਕਣ ਵਾਲੀ ਆ। ਬਿੱਲਾ ਵੀ ਖੁਸ਼ ਹੋਇਆ ਪਿਆ ਆ। ਤੇ ਇੱਕ ਥੋੜ੍ਹਾ ਜਿਹਾ ਆਪਣਾ ਰੰਗ ਦਾ ਰਹਿੰਦਾ ਸੀਗਾ, ਤੇ ਇੱਕ ਆਪਾਂ ਕਿਹਾ ਥੋੜ੍ਹਾ ਜਿਹਾ ਇਹਨੂੰ ਜਿੱਦਾਂ ਰਸਟ ਲੱਗਿਆ ਸੀਗਾ, ਆਪਾਂ ਕਿਹਾ ਕਰ ਦੇਣਾ ਜਿੱਦਾਂ ਥੋੜ੍ਹਾ ਜਿਹਾ। ਤੇ ਬਾਕੀ ਉਹਦਾ ਗੱਡੀ ਬਹੁਤ ਵਧੀਆ ਆ। ਤੇ ਕੰਪਨੀ ਹੈਗੀ ਆ ਸਟੀਅਰਿੰਗ ਕਾਰ ਸਵਾਏ ਵਾਲੀ। ਸਟੀਅਰਿੰਗ ਕਾਰ ਸਵਾ ਤੇ ਜਦ ਜੇ ਕਿਸੇ ਨੇ ਲੈਣੀ ਹੋਵੇ ਨਾ ਗੱਡੀ, ਇੱਥੇ ਬਹੁਤ ਵਧੀਆ ਵਧੀਆ ਆਪਸ਼ਨ ਆ ਗੱਡੀ ਦੀਆਂ, ਤੇ ਵਧੀਆ ਗੱਡੀਆਂ ਦਿੰਦੇ ਆ ਜਿੱਦਾਂ। ਤੇ ਪਵਨ ਵੀ ਆ ਗਿਆ, ਪਵਨ ਨੂੰ ਵੀ ਬੁਲਾ ਲਿਆ ਆਪਾਂ ਪਿਕ ਕਰਨੇ ਨੂੰ। ਪਵਨ ਟੈਨਸ਼ਨ 'ਚ ਲੱਗਦਾ, ਪਤਾ ਨਹੀਂ ਕੀ ਹੋਇਆ ਇਹਨੂੰ, ਟ੍ਰੈਫਿਕ ਬਹੁਤ ਸੀ ਕਹਿੰਦਾ। ਤੇ ਆਣਾ ਨਾ ਇੱਥੇ ਤਾਕਨੀਨੀ ਗੁਰੂ ਘਰ ਦੇ ਕੋਲੇ ਇਹਨਾਂ ਦਾ ਯਾਰਡ ਵਾ, ਤੇ ਤੁਸੀਂ ਆਨਲਾਈਨ ਸਰਚ ਕਰਕੇ ਨਾ ਸਟੀਅਰਿੰਗ ਕਾਰਸ ਕਰਕੇ ਤੇ ਇੱਥੇ ਆ ਕੇ ਆਪਣੀ ਗੱਡੀ ਕੋਈ ਵੀ ਫਾਈਂਡ ਆਊਟ ਕਰੋ। ਤੇ ਗੱਡੀ ਆਪਾਂ ਲੈ ਜਾਣੀ ਅੱਜ। ਦੇਖੋ ਪੂਰੀ ਫਿਨਿਸ਼ਿੰਗ ਆ ਗੱਡੀ ਦੀ। ਆਹ ਗੱਡੀ ਦੀ ਫਿਨਿਸ਼ਿੰਗ ਆ ਪੂਰੀ, ਸੀਟਾਂ ਇਹਦੀਆਂ ਹੀਟਡ ਆ ਪੂਰੀਆਂ।
ਮੈਨੂੰ ਲੱਗਦਾ ਭਾਜੀ ਫਰਕ।
ਹੈਂ?
ਮੈਂ ਪਾਉਂਗਾ ਜੀ। ਮੈਨੂੰ ਇੱਦਾਂ ਫਰਕ ਲੱਗਦਾ।
ਆਹ ਇਹਦੀ ਹੈਗੀ ਆ ਲੁੱਕ, ਦੇਖੋ ਗੱਡੀ ਦੀ, ਵਾਈਟ ਕਲਰ ਬਹੁਤ ਵਧੀਆ ਹੈ। ਵਧਾਈਆਂ ਮੰਗਿਆ।
ਤੁਹਾਨੂੰ ਵੀ ਵਧਾਈਆਂ ਭਾਜੀ।
Congrats, congrats.
Warranty card.
ਆਹ ਬਿੱਲੇ ਨੂੰ ਨਾ ਇਹ ਭਾਈ ਹੁਣੀ ਗਿਫਟ ਦਿੱਤਾ ਆ, ਕਹਿੰਦੇ ਦੇਖੋ ਪਤਾ ਇਹਦੇ ਕੀ ਮਿਲਣੀ ਹੁਣ, ਲੁੱਟ ਨਿਕਲਣੀ ਮੈਨੂੰ ਲੱਗਦਾ।
ਲੂਟਾਂ ਮਿਲਣਾ।
ਓਏ ਬੰਦਾ ਬਣ ਜਾ ਇੱਥੇ। ਵੀਡੀਓ ਬਣ ਰਹੀ, ਤੈਨੂੰ ਪਤਾ। ਫਾਈਨੈਂਸ ਵਗੈਰਾ ਸਾਰਾ ਕੁਝ ਕਰਦੇ ਆ ਬਾਈ ਹੁਣੀ ਇੱਥੇ। ਕਾਫੀ ਫ੍ਰੀ ਹੈ ਜੇ ਕਿਸੇ ਨੇ ਲੈਣੀ ਨਾ ਇੱਥੇ ਗੱਡੀ, ਕਾਫੀ ਫ੍ਰੀ ਉਹਨਾਂ ਲਈ।
ਕਿੱਥੇ ਕਾਫੀ?
ਆਹ ਦੇਖੋ, ਕਾਫੀ ਉੱਥੇ ਲੱਗੀ ਹੋਈ ਆ। ਕਾਫੀ ਫ੍ਰੀ ਦਿੰਦੇ ਆ, ਕਾਫੀ ਸਰਵਿਸ। ਕਾਫੀ ਬਣ ਗਈ ਆਪਣੀ ਕਾਫੀ। ਇੱਕ ਕਾਰ ਦਾ ਇੱਕ ਕਾਫੀ ਦਿੰਦੇ ਆ। ਨਿਆਣੇ ਐਕਸਾਈਟਮੈਂਟ ਹੋ ਗਏ ਆ ਪੂਰੇ ਜੀ, ਆਪਣੀ ਗੱਡੀ ਆ ਗਈ ਆ ਮੰਗੇ ਬੌਸ ਦੀ।
ਆਹ ਸਾਡਾ ਭਾਜੀ ਆ।
ਗੱਡੀ ਆ ਗਈ ਘਰੇ।
ਕੀ ਖਾਣਾ?
ਨਿਆਣੇ ਭੰਗੜੇ ਪਾਉਣ ਲੱਗੇ।
ਹੁਣ ਨਿਆਣਿਆਂ ਦੀ ਪਾਰਟੀ ਚੱਲਣੀ ਹੈ ਨਾਲ ਨਾਲ।
ਚਾਚਾ ਚਾਚੀ ਉੱਧਰ ਬੈਠੇ ਆ।
ਬਾਣੀ, ਬੈਲਟ ਲਾ ਕੇ ਬੈਠਿਆ ਕਰਨਾ।
ਕੀ ਬਾਤ ਹੈ!
ਕੀ ਡੋਨਟ ਨਹੀਂ ਮਿਲਣਾ ਬਾਣੀ?
ਨਹੀਂ।
ਡੋਨਟ ਲੈਣਾ ਇਹਨਾਂ ਨੇ ਭਰਾਵਾ, ਡੋਨਟ ਕਹਿੰਦੇ ਚਾਹੀਦੇ ਆ ਪਾਰਟੀ ਦੇ ਵਿੱਚ। ਮੰਗੇ ਤਾਂ ਹੁਣ ਖਰਚਾ ਕਰਾਊਗੇ ਲੱਗਦਾ। ਮੰਗਾ ਚਾਬੀਆਂ ਇਕੱਠੀਆਂ ਕਰਨ ਲੱਗ ਪਿਆ।
ਮੈਂ ਕਿਹਾ ਛੱਲਾ ਹੀ ਪਾ ਲਵਾਂ। ਡੋਨਟ ਲਿਆ ਲਵਾਂ ਤੁਹਾਨੂੰ ਮੈਂ, ਕਿਹੜਾ ਖਾਣਾ?
ਮੈਂ ਤਾਂ ਨਾਰਮਲ।
ਨੋਰਮਲ।
ਗਲੇਜ਼।
ਕਿੱਥੇ ਲੈਣ ਜਾਊਂਗਾ ਹੁਣ ਡੋਨਟ?
ਹੈ ਬੀਪੀ ਤੋਂ ਕ੍ਰਿਸਪੀ।
ਲੈ।
ਓਏ ਓਏ।
ਹਾਂਜੀ।
ਏ ਏ ਏ ਏ।
ਉਹ ਬਹੁਤ ਜ਼ਿਆਦਾ ਖੁਸ਼ੀ ਖੁਸ਼ੀ ਝਾੜਦੇ ਰਹਿੰਦੇ ਆ।
ਓਕੇ ਜੀ, ਦੱਸਿਓ ਜੀ ਕਿੱਦਾਂ ਦੀ ਲੱਗੀ ਆਪਾਂ ਨੂੰ ਗੱਡੀ ਤਾਂ ਹੈਗੀ ਆ ਜਿੱਦਾਂ ਹੈਗੇ ਆ, ਵਾਈਟ ਕਲਰ।
ਗੱਡੀ?
ਦੱਸਿਓ ਤੇ ਦੱਸਿਓ ਫੁੱਲ ਵਲੌਗ ਕਿੱਦਾਂ ਦਾ ਲੱਗਿਆ ਤੇ ਕੋਈ ਫੀਡਬੈਕ ਦੱਸ ਦਿਓ, ਯੈਸ ਨੋ ਕਰ ਦਿਓ। ਜੇ ਵਧੀਆ ਲੱਗੀ ਤਾਂ ਯੈਸ ਕਰ ਦਿਓ, ਜੇ ਨਹੀਂ ਵਧੀਆ ਵਲੌਗ ਲੱਗਿਆ ਤਾਂ ਨੋ ਕਰ ਦਿਓ। ਤੇ ਨਾਲ ਦੇ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚੈਨਲ ਦਾ ਨਾਮ ਹੈਗਾ DeepaBazidwala। ਤੇ ਮਿਲਦੇ ਆ ਜੀ ਤੁਹਾਡੇ ਨਾਲ ਫਿਰ ਹੀ ਮੇਰੇ ਫਿਰ ਨੈਕਸਟ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ ਮੈਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁੱਡ ਬਾਏ ਕਰ ਦੋ ਜੀ, ਬਲੌਗ ਦੀ ਸਮਾਪਤੀ ਕਰਨ ਲੱਗਿਆ। Good bye, good bye, ਹੁਰ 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 ਹੁਰਾ, ਬਾਏ, ਗੁੱਡ ਨਾਈਟ।
ਉਹ ਪੁੱਤ ਧੋਣੀ ਆ ਅਜੇ।
ਬਾਣੀ, ਬਾਏ ਕਰ ਦੇ, ਮੈਂ ਬੰਦ ਕਰਨ ਲੱਗਾ ਬਲੌਗ ਆਪਣੇ। ਬਾਏ ਕਰ ਦੇ ਕੇ thank you, subscribe.
Thank you my channel.
Subscribe ਕਿਹੜਾ ਚੈਨਲ ਦਾ ਨਾਮ?
ਜੀ।
DeepaBazidwala। ਓਕੇ ਜੀ, ਗੁੱਡ ਬਾਏ ਜੀ, ਸਤਿ ਸ਼੍ਰੀ ਅਕਾਲ ਜੀ।